ਅੱਜ ਆਪਣੇ ਕੋਲ ਪਿੰਕਾ ਵੀਰ ਆਇਆ, ਜੋ ਵੀਰ ਮਾਲਵੇ ਦਾ ਰਹਿਣ ਵਾਲਾ ਵਾ। ਤੇ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਸੋਸ਼ਲ ਮੀਡੀਆ ਤੇ ਵੇਖਿਆ ਹੋਣਾ, ਵੀਰ ਪਿੰਡ ਪਿੰਡ ਜਾ ਕੇ ਇਵੈਂਟ ਕਰਦੇ ਆ। ਅੱਜ ਆਪਣੇ ਪਿੰਡ ਇਵੈਂਟ ਸੀ ਤੇ ਬੜਾ ਜ਼ਿਆਦਾ ਮਤਲਬ ਕਿ ਮੋਟੀਵੇਸ਼ਨ ਹੋਏ ਆ। ਜਿੱਦਾਂ ਤੁਹਾਨੂੰ ਨਾਲੇ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਆਪਾਂ ਛੋਟੇ ਛੋਟੇ ਬੱਚਿਆਂ ਦਾ ਵਰਕਆਊਟ ਕਰਾਈਦਾ ਵਾ, ਤੇ ਇਸ ਕਰਕੇ ਵੀਰ ਇੱਥੇ ਪਹੁੰਚੇ। ਸਾਰੀ ਸੰਗਤਾਂ ਨਾਲ ਵੇਖਦੇ ਆ। ਧੰਨਵਾਦ।
ਅੱਜ ਜੋ ਆਪਣਾ ਦੌੜਾਂ ਲਵਾਈਆਂ ਗਈਆਂ ਨੇ 100 ਮੀਟਰ, 50 ਮੀਟਰ, ਬੱਚਿਆਂ ਨੂੰ ਸਾਈਕਲ ਵੰਡੇ ਗਏ।
ਹਾਂਜੀ, ਬਾਕੀ ਜਿਹੜੇ ਬੱਚੇ ਵੀ ਅੱਜ ਫਸਟ ਆਏ, ਸੈਕਿੰਡ ਆਏ, ਥਰਡ ਆਏ ਆ, ਉਹਨਾਂ ਨੂੰ ਸਾਈਕਲ ਦਿੱਤੇ ਗਏ ਆ ਤੇ ਜਿਹੜੇ ਛੋਟੇ ਬੱਚੇ ਉਹਨਾਂ ਦਾ ਮਨ ਵੀ ਨਹੀਂ ਤੋੜਿਆ ਗਿਆ, ਮੈਡਲ ਨਾਲ ਸਨਮਾਨ ਕੀਤਾ ਗਿਆ ਵਾ। ਤੇ ਜਿਹੜੇ ਬੱਚੇ, ਮਤਲਬ ਜਿਹੜੇ ਬੱਚਿਆਂ ਨੇ ਭਾਗ ਲਿਆ ਵਾ ਇਸ ਕੰਪੀਟੀਸ਼ਨ 'ਚ, ਉਹਨਾਂ ਨੂੰ ਵੀ ਬੂਟ ਦਿੱਤੇ ਗਏ ਆ, ਕਿਸੇ ਨੂੰ ਵੀ ਖਾਲੀ ਨਹੀਂ ਮੋੜਿਆ ਗਿਆ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਵੀਰ ਪਿੰਡ ਪਿੰਡ ਵਿੱਚ ਉੱਠੋ ਤੇ ਆਪਦੇ ਬੱਚਿਆਂ ਨੂੰ
ਬਸ। ਬਹੁਤ ਵਧੀਆ ਉਪਰਾਲਾ ਲੱਗਿਆ। ਬੱਚੇ ਕੋਰੇ ਕਾਗਜ਼ ਨੇ ਤੇ ਜਿਹੜੇ ਮਰਜ਼ੀ ਰੰਗ 'ਚ ਰੰਗ ਦਿਓ ਇਹਨਾਂ ਨੂੰ, ਮਿਹਨਤ ਕਰ ਰਹੇ ਆ ਬੱਚੇ, ਚੰਗੇ ਪਾਸੇ ਲੱਗਣਗੇ।
ਲੱਗਦਾ ਜਿਸ ਤਰ੍ਹਾਂ ਇਸ ਨੌਜਵਾਨ ਨੇ ਉਪਰਾਲਾ ਕੀਤਾ, ਹਰ ਪਿੰਡ 'ਚ ਉਪਰਾਲਾ ਇਹ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ।
ਬਹੁਤ ਜ਼ਰੂਰੀ ਆ, ਹਰ ਪਿੰਡ 'ਚ ਉਪਰਾਲਾ ਹੋਣਾ ਇਹ ਬਹੁਤ ਜ਼ਰੂਰੀ ਆ।
ਹਾਂਜੀ ਵੀਰ ਜੀ, ਇੱਥੇ ਬਹੁਤ ਵਧੀਆ ਅੱਜ ਜਿਹੜਾ ਪਿੰਡ ਉਦੋਵਾਲੀ ਖੁਰਦ ਵਿਖੇ ਜਿਹੜਾ ਇੱਕ ਬੜਾ ਪਿਆਰਾ ਜਿਹਾ ਸਮਾਗਮ ਇਹਨਾਂ ਵੀਰਾਂ ਵੱਲੋਂ, ਸਾਡਾ ਬੜਾ ਪਿਆਰਾ ਬੱਚਾ ਸੁਲਤਾਨਦੀਪ ਸਿੰਘ, ਜਿਨ੍ਹਾਂ ਵੱਲੋਂ ਬੜਾ ਹੀ ਸੋਹਣਾ ਇੱਕ ਸਮਾਗਮ ਜਿਹੜਾ ਰਚਿਆ ਗਿਆ, ਜਿੱਥੇ ਪਿੰਕਾ ਜਰਗ ਜੀ ਆਏ ਨੇ ਔਰ ਬੱਚਿਆਂ ਨੂੰ ਬੜੀ ਵੱਡੀ ਇੱਕ ਮੋਟੀਵੇਸ਼ਨ ਮਿਲਦੀ ਹੈ ਜੀ। ਬੱਚੇ, ਜਿਵੇਂ ਵੀਰ ਜੀ ਨੇ ਦੱਸਿਆ ਵੀ ਇੱਕ ਕੱਚੀ ਮਿੱਟੀ ਨੇ, ਇਹਨੂੰ ਜਿਸ ਤਰੀਕੇ ਨਾਲ ਮਰਜ਼ੀ ਅਸੀਂ ਜਿੱਧਰ ਨੂੰ ਮਰਜ਼ੀ ਢਾਲ ਸਕਦੇ ਹਾਂ। ਸੋ ਐਸੇ ਉਪਰਾਲੇ ਜਿਹੜੇ ਮੈਂ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਆ। ਸੋ ਅਸੀਂ ਵੀ ਜਿੱਥੇ ਸਾਡਾ ਸਾਥ ਬਣਦਾ, ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ ਵੱਲੋਂ ਸਮੁੱਚੀ ਰਾਜਾ ਉਦੋਵਾਲੀ ਟੀਮ ਦੀ, ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਜੀਓ ਜਾਨ ਦੇ ਉੱਤੋਂ ਕਿ ਜਿੱਥੇ ਜਿੱਥੇ ਵੀ ਸਾਨੂੰ ਇਹ ਚੀਜ਼ਾਂ ਮਿਲਦੀਆਂ, ਬੱਚੇ ਨੂੰ ਮੋਟੀਵੇਟ ਕਰਨ ਵਾਸਤੇ ਸਾਨੂੰ ਜਾਣਾ ਪਵੇ, ਅਸੀਂ ਜਾਣ ਨੂੰ ਤਿਆਰ ਹਾਂ। ਔਰ ਸਾਰੇ ਸਾਨੂੰ ਬੜਾ ਮਾਣ ਹੈ, ਫਖਰ ਹੈ ਪਿੰਡ ਉਦੋਵਾਲੀ ਤੇ, ਔਰ ਸਾਰੇ ਬੱਚੇ ਜਿਹੜੇ ਆ ਬਹੁਤ ਹੀ ਤਰੀਕੇ ਨਾਲ ਬੱਚੇ ਜਿਹੜੇ ਇੱਕ ਵਧੀਆ ਤਰੀਕੇ ਦੇ ਨਾਲ ਅੱਗੇ ਆ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਚੰਗੀਆਂ ਸੰਭਾਵਨਾਵਾਂ ਨੇ। ਜਿੱਥੇ ਤੱਕ ਇਹ ਬੱਚਿਆਂ ਦਾ ਮੈਂ ਸਵਾਲ ਕਰਾਂ ਕਿ ਬਹੁਤ ਚੰਗੀਆਂ ਸੰਭਾਵਨਾਵਾਂ ਕਿ ਬੱਚੇ ਚੰਗੀ ਲਾਈਨ ਦੇ ਵਿੱਚ ਅੱਗੇ ਜਾਣਗੇ।
ਲੱਗਦਾ ਇਹੋ ਜਿਹੇ ਇਵੈਂਟ ਹਰ ਇੱਕ ਪਿੰਡ 'ਚ ਹੋਣੇ ਚਾਹੀਦੇ ਨੇ।
ਹਾਂਜੀ ਬਿਲਕੁਲ ਜੀ, ਅਵੇਅਰਨੈਸ ਹੋਣੀ ਚਾਹੀਦੀ ਹੈ। ਜਿੱਥੋਂ ਤੱਕ ਆਪਾਂ ਵੇਖਦੇ ਹਾਂ ਜੀ, ਅਵੇਅਰਨੈਸ ਦੀ ਜ਼ਿਆਦਾ ਕਮੀ ਹੈ ਜੀ। ਬੱਚੇ ਜ਼ਿਆਦਾ, ਜਦੋਂ ਵੀ ਬੱਚਾ, ਤੁਹਾਨੂੰ ਮੈਂ ਹੁਣੇ ਗੱਲ ਕਹਿ ਕੇ ਹਟਿਆ ਕਿ ਕੋਰੀ ਮਿੱਟੀ ਹੈ, ਜਦੋਂ ਬੱਚੇ ਨੂੰ ਅਸੀਂ ਬਚਪਨ ਦੇ ਵਿੱਚੋਂ ਤੋਰ ਕੇ ਵੇਖੋ, ਬੱਚਾ, ਆਪਾਂ ਛੋਟੀ ਜਿਹੀ ਇੱਕ ਗੱਲ ਮੈਂ ਤੁਹਾਨੂੰ ਉਦਾਹਰਨ ਸਾਂਝੀ ਕਰਦਾ ਕਿ ਬੱਚਾ ਘਰ ਪਿਓ ਨੂੰ ਸ਼ਰਾਬ ਪੀਂਦਿਆਂ ਵੇਖੇਗਾ, ਬੱਚਾ ਉਹਦੀ ਕਾਪੀ ਕਰੇਗਾ, ਹਨਾ? ਬੱਚਾ ਕਿਸੇ ਵੀ ਤਰੀਕੇ ਨਾਲ, ਬੱਚਾ ਆਪਣੇ ਮਾਂ-ਬਾਪ ਨੂੰ ਵੇਖੇਗਾ ਜਾਂ ਆਪਣੇ ਗੁਆਂਢ ਦੇ ਬੰਦੇ ਨੂੰ ਵੇਖੇਗਾ ਜਾਂ ਕਿਸੇ ਹਾਈ ਲੈਵਲ ਦਾ ਬੰਦਾ ਕੋਈ ਗਲਤ ਕੰਮ ਕਰੇਗਾ, ਉਹ ਉਹਦੀ ਕਾਪੀ ਕਰੇਗਾ। ਤੁਸੀਂ ਜਿਸ ਤਰ੍ਹਾਂ ਵੇਖਿਆ ਪਿੱਛੇ ਆਪਾਂ YouTube ਦੇ ਉੱਤੇ ਆਪਾਂ ਛੋਟੀ ਛੋਟੀ ਰੀਲਾਂ ਦੇ ਵਿੱਚ ਵੇਖਦੇ ਹਾਂ, ਉਹ ਬੱਚੇ ਕਾਪੀ ਕਰਦੇ ਆ ਨਾ। ਸੋ ਜਦੋਂ ਬੱਚੇ ਨੂੰ ਇਹੋ ਜਿਹੀ ਜਗ੍ਹਾ ਮਿਲਦੀ ਹੈ, ਬੱਚਾ ਇਹੋ ਜਿਹੀ ਜਗ੍ਹਾ ਨੂੰ ਕਾਪੀ ਕਰਦਾ ਹੈ, ਸੋ ਮੈਂ ਕਹਿੰਦਾ ਕਿ ਕਮਾਲ ਹੈ, ਬੱਚਾ ਕਾਪੀ ਕਰਦਾ ਹੈ, ਬੜੀ ਚੰਗੀ ਗੱਲ ਹੈ, ਹੋਣਾ ਵੀ ਚਾਹੀਦਾ। ਔਰ ਬੱਚੇ ਇਹੋ ਜਿਹੇ ਸਮਾਗਮ, ਇਹੋ ਜਿਹੇ ਜਿਹੜੇ ਉਪਰਾਲੇ ਨੇ, ਇਹ ਬਹੁਤ ਵਧੀਆ ਸਮਾਜ ਨੂੰ ਦੇਣ ਨੇ।
नई और ताज़ी खबरें देखने के लिए PUNJAB24 our को सब्सक्राइब कर लीजिए।